This is our first time seeing Gurdas Maan and we absolutely love it.
He's a great performer, very high energy.
And we hope to see him again very soon.
Of Punjabi music and cinema, the legend,
ਕਚਹਿਰੀ ਦੇ ਵਿੱਚ ਮੁੱਕ ਜੂ, ਦਿਲ ਚੋਂ ਮੁੱਕਦਾ ਨਹੀਂ। ਕੋਰਟ ਕਚਹਿਰੀ ਦੇ ਦਿਲ ਚੋਂ ਮੁੱਕਦਾ ਨਹੀਂ। ਇੱਕ ਵਾਰੀ ਜੇ ਪੈ ਜੇ ਰੌਲਾ, ਇੱਕ ਵਾਰੀ ਜੇ ਪੈ ਜੇ ਰੌਲਾ ਘਰ ਘਰ ਦੀ ਵੰਡੀ ਦਾ। ਇੱਕ ਵਾਰੀ ਜੇ ਪੈ ਜੇ ਰੌਲਾ ਘਰ ਘਰ ਦੀ ਵੰਡੀ ਦਾ। ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਨੀਦਾ। ਲੱਖ ਪਰਦੇਸੀ ਹੋਈਏ, ਲੱਖ ਪਰਦੇਸੀ ਹੋਈਏ।
ਜਿਹੜਾ ਆਪਣੇ ਪਿਆਰ ਨੂੰ ਟੋਮਣ ਪਰਖਣ ਲੱਗ ਪਵੇ, ਹੋਣਾ ਕੋਈ ਵਪਾਰੀ ਉਹ ਡੰਗਰਾਂ ਦੀ ਮੰਡੀ ਦਾ। ਹੋਣਾ ਕੋਈ ਵਪਾਰੀ ਉਹ ਡੰਗਰਾਂ ਦੀ ਮੰਡੀ ਦਾ। ਉਸ ਗਲੀ ਦੇ ਵਿੱਚੋਂ ਸੋਚ ਸਮਝ ਕੇ ਲੰਘੀਦਾ। ਜਿਹੜੇ ਘਰ ਦੀ ਇੱਜ਼ਤ ਨੂੰ ਮਹਿਬੂਬ ਬਣਾ ਲਈਏ, ਉਸ ਗਲੀ ਦੇ ਵਿੱਚੋਂ ਸੋਚ ਸਮਝ ਕੇ ਲੰਘੀਦਾ।
ਲੋਕ ਗਾਇਕੀ ਦੇ ਬਾਬਾ ਬੋਹੜ ਗੁਰਦਾਸ ਮਾਨ ਦਾ ਆਸਟ੍ਰੇਲੀਆ ਟੂਰ ਜਾਰੀ ਹੈ। ਅਸੀਂ ਇਸ ਵੇਲੇ ਮੌਜੂਦ ਹਾਂ Sydney, ਜਿੱਥੇ ਦੇਖ ਸਕਦੇ ਹੋ ਸਟੇਡੀਅਮ ਪੂਰਾ ਖਚਾਖਚ ਭਰਿਆ ਔਰ ਹਰ ਕੋਈ ਪੰਜਾਬੀ ਲੋਕ ਗਾਇਕੀ ਦਾ ਲੁਤਫ ਲੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤੋਂ ਗੱਲਬਾਤ ਕਰਾਂਗੇ ਇੱਥੇ ਪਹੁੰਚੇ ਪੰਜਾਬੀਆਂ ਦੇ ਨਾਲ, ਉਹ ਪੰਜਾਬੀ ਜਿਹੜੇ ਪੰਜਾਬ ਤੋਂ ਦੂਰ ਨੇ, ਪਰ ਅੱਜ ਇੰਜ ਲੱਗਦਾ ਹੈ ਕਿ Sydney ਪੰਜਾਬ ਸਿਰਜਿਆ ਗਿਆ ਹੈ। ਲੋਕ ਉਹ ਗੀਤ ਜਿਹੜੇ ਪਰਿਵਾਰਾਂ 'ਚ ਬਹਿ ਕੇ ਹੱਸ ਕੇ ਨੱਚ ਕੇ ਗਾ ਕੇ ਸੁਣ ਰਹੇ ਨੇ। ਚਿਰਾਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਗੁਰਦਾਸ ਮਾਨ ਦੇ ਇਸ ਦੌਰੇ ਦਾ। ਤੋਂ ਅੱਜ ਇੱਧਰ ਤੁਸੀਂ ਦੇਖ ਸਕਦੇ ਹੋ ਤਸਵੀਰ ਕਿ ਲੋਕ ਕਿੱਡੀ ਵੱਡੀ ਗਿਣਤੀ ਵਿੱਚ ਮੌਜੂਦ ਨੇ ਔਰ ਗੁਰਦਾਸ ਮਾਨ ਦੇ ਸਾਫ ਸੁਥਰੀ ਲੋਕ ਗਾਇਕੀ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਆਖਰ ਕਿੰਨਾ ਕੁ ਮਜ਼ਾ ਆ ਰਿਹਾ ਹੈ ਗੁਰਦਾਸ ਮਾਨ ਦੀ ਸਾਫ ਸੁਥਰੀ ਗਾਇਕੀ ਦਾ। ਕਹਿਣਾ ਚਾਹੋਗੇ, ਅੱਜ ਗੁਰਦਾਸ ਮਾਨ ਸਾਹਿਬ ਦੇ ਗਾਇਕੀ ਦਾ ਲੁਤਫ ਲੈ ਰਹੇ ਹੋ?
ਜੀ, ਬਿਲਕੁਲ ਜੀ, ਨਜ਼ਾਰੇ ਲੈ ਰਹੇ ਹਾਂ।
ਗੁਰਦਾਸ ਮਾਨ ਜੀ ਦੇ ਲਾਈਵ ਸ਼ੋਅ ਦੇ ਪੂਰੇ ਨਜ਼ਾਰੇ ਲੈ ਰਹੇ Sydney ਜੀ। ਵਾਸ ਲੌਂਗ ਅਵੇਟਡ। ਅਸੀਂ ਇਹ ਫਸਟ ਟਾਈਮ ਅਟੈਂਡ ਕੀਤਾ, but really worth it, we loved it.
ਬਹੁਤ ਵਧੀਆ ਸਮਾਂ ਬੰਨਤਾ ਭਾਜੀ ਨੇ, ਬਹੁਤ ਵਧੀਆ, ਬਹੁਤ ਮਜ਼ਾ ਆ ਗਿਆ।
ਪੂਰਾ ਜੀ। ਮੈਂ ਉਹੀ ਵਾਈਫ ਨੂੰ ਦੱਸ ਰਿਹਾ ਸੀ, ਮੇਰੀ ਵਾਈਫ ਨੇ ਕਦੀ ਪੰਜਾਬ ਦੇ ਅਖਾੜੇ ਅਟੈਂਡ ਕੀਤੇ ਨਹੀਂ। ਮੈਂ ਬਿਲਕੁਲ ਇਹਨੂੰ ਅੱਜ ਸੇਮ ਉਵੇਂ ਦੀ ਫੀਲ ਆਈ ਹੈ ਜੋ ਸਨ 1980 ਜਾਂ 90 ਵਿੱਚ ਜਿਹੜੇ ਵਿਆਹਾਂ ਵਿੱਚ ਅਖਾੜੇ ਲੱਗਦੇ ਸੀ ਪਿੰਡਾਂ ਵਿੱਚ, ਅੱਜ ਸੇਮ ਉਹਦੀ ਫੀਲ ਆਈ।
ਵਾਈਬ ਪੂਰੀ ਆ ਗਈ।
ਉਹੀ ਲੱਗਦਾ ਕਿ ਪੰਜਾਬ ਸਿਰਜਿਆ ਗਿਆ ਅੱਜ Sydney 'ਚ।
ਬਿਲਕੁਲ ਜੀ, ਡੈਫੀਨੇਟਲੀ 100%।
ਬਿਲਕੁਲ ਹੋ ਗਿਆ, ਬਿਲਕੁਲ ਆ ਗਿਆ।
ਅੱਜ Sydney 'ਚ ਅਸੀਂ ਮਿਨੀ ਪੰਜਾਬ ਬਣਾਤਾ ਜੀ।
ਬਣਾ ਹੀ ਲਿਆ।
Thank you. ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜਸਵੀਰ ਸਿੰਘ ਗਿੱਲ ਜੀ।
ਭਾਜੀ
ਮੈਂ Sydney ਚ ਰਹਿੰਦੇ ਨੂੰ ਮੈਨੂੰ ਤਕਰੀਬਨ 38 39 ਸਾਲ ਹੋ ਗਏ ਆ, ਪਰ ਅਸੀਂ ਆਪਣੇ ਕਲਚਰ ਨਾਲ ਸ਼ੁਰੂ ਤੋਂ ਜੁੜੇ ਹੋਏ ਆ।
ਜੀ।
ਪੰਜਾਬ ਦੇ ਵਿੱਚ ਰਹਿੰਦੇ ਹੋਏ ਵੀ ਅਸੀਂ ਕੁਲਦੀਪ ਮਾਣਕ, ਕੇ ਦੀਪ, ਸਦੀਕ, ਰਣਜੀਤ ਕੌਰ, ਉਹਨਾਂ ਦੇ ਅਖਾੜੇ ਸੁਣਦੇ ਆਏ ਆ। ਪਰ ਉਹ ਇੱਕ ਵੱਖਰੀ ਜਿਹੜੀ ਗੱਲ ਆ ਗੁਰਦਾਸ ਮਾਨ ਦੀ ਕਿ ਇਹ ਇੱਕ ਜਿੱਦਾਂ ਕਹਿੰਦੇ ਨਾ ਕੋਹਲੂ ਦਾ ਬੋਲਦ ਆ, ਕੋਹਲੂ ਦੇ ਬੋਲਦ ਨੂੰ 100 ਕੋਹ ਜ਼ਮੀਨ ਪੈ ਜਾਂਦਾ ਹੈ ਨਾ ਗੇੜਾ, ਉਹ ਥੱਕਦਾ ਨਹੀਂ। ਹੁਣ ਕੁਲਦੀਪ ਮਾਣਕ, ਗੁਰਦਾਸ ਮਾਨ ਤੇ ਹਾਲੇ ਹੈਗਾ ਹੀ ਆ, ਪਰ ਕੇ ਦੀਪ ਜਾਂ ਆਪਣੇ ਸਦੀਕ ਸਾਹਿਬ ਉਹ ਸਾਰੇ ਚੱਲ ਗਏ, ਪਰ ਇਹ ਹਾਲੇ ਵੀ ਲਾਈਵ ਆ, ਹਾਲੇ ਵੀ ਚੱਲੀ ਜਾਂਦੇ ਆ।
ਜੀ,
1985 ਦੇ ਵਿੱਚ ਮੈਂ ਇਹਨਾਂ ਨੂੰ ਪਿੰਡ 'ਚ ਆਪਣਾ ਸੱਦਣਾ ਚਾਹੁੰਦਾ ਸੀਗਾ, ਪਰ ਅਸੀਂ ਇਹਨਾਂ ਦੀਆਂ ਸ਼ਰਤਾਂ ਨਹੀਂ ਪੂਰੀਆਂ ਕਰ ਸਕੇ।
ਮਤਲਬ ਟਾਈਗਰ ਅਭੀ ਜਿੰਦਾ ਹੈ।
1985 'ਚ ਮੈਂ ਇਹਨਾਂ ਨੂੰ ਸੱਦਣਾ ਚਾਹੁੰਦਾ ਸੀ ਆਪਣੇ ਮੁੰਡੇ ਦੀ ਛਠੀ ਦੇ ਉੱਤੇ, ਪਰ ਇਹਨਾਂ ਦੀਆਂ ਸ਼ਰਤਾਂ ਨੂੰ ਅਸੀਂ ਅਫੋਰਡ ਨਹੀਂ ਕਰ ਸਕੇ।
ਹੂੰ ਹੂੰ ਹੂੰ।
ਪਰ ਇਹਨਾਂ ਦਾ ਅਸੀਂ ਅੱਜ ਜਦੋਂ ਵੀ ਇਹ Sydney ਚ ਆਇਆ, ਮੈਂ ਇਹਨਾਂ ਦਾ ਅਖਾੜਾ ਛੱਡਿਆ ਨਹੀਂ ਕਦੇ ਵੀ।
ਅੱਜ ਕਿੰਨਾ ਕੁ ਇੰਜੋਏ ਕਰ ਰਹੇ ਹੋ?
ਮੈਂ ਛੱਡ ਦੇਵਾਂ ਛੱਡ ਦੇਵਾਂ, ਮੇਰੀ ਘਰ ਵਾਲੀ ਨਹੀਂ ਛੱਡਣ ਦਿੰਦੀ, ਕਹਿੰਦੀ ਜਾਣਾ ਹੀ ਜਾਣਾ ਅਸੀਂ। ਪਰ ਉਹੀ ਗੱਲ ਆ ਕਿ ਇਹ ਫੋਰ ਐਵਰ, ਜਿੱਦਾਂ ਕਹਿੰਦੇ ਹੁੰਦੇ ਆ ਨਾ ਕਿ ਉਹ ਕੋਹਲੂ ਦੇ ਬੋਲ ਵਾਂਗੂ ਚੱਲੀ ਜਾਈ ਜਾਂਦੇ, ਚੱਲੀ ਜਾਈ ਜਾਂਦੇ ਆ। ਮਤਲਬ ਹਾਲੇ ਇਹਨਾਂ ਨੇ ਅੱਜ ਤੱਕ ਇਹਨਾਂ ਦਾ ਸਟੈਮਿਨਾ ਖਤਮ ਨਹੀਂ ਹੋਇਆ।
ਮਚ PTC ਸਾਨੂੰ ਕਵਰ ਕਰਨ ਵਾਸਤੇ, ਇੱਥੇ ਆਉਣ ਵਾਸਤੇ, ਸਾਨੂੰ ਇੰਨਾ ਪਿਆਰ ਦਿਖਾਉਣ ਵਾਸਤੇ Sydney ਦਾ ਬਹੁਤ ਬਹੁਤ thank you very much. ਹੁਣ ਆਓ, ਮੇਰੀ ਘਰ ਵਾਲੀ ਦੱਸੂਗੀ ਤੁਹਾਨੂੰ ਹੋਰ ਕੀ ਆਪਣਾ।
ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਗੁਰਦਾਸ ਮਾਨ ਦਾ ਸ਼ੋਅ ਬਹੁਤ ਇੰਜੋਏ ਕਰ ਰਹੇ ਹਾਂ। I like his Challa the most. ਮੈਂ ਅੱਜ ਉਹਨਾਂ ਦਾ ਛੱਲਾ I think after 30 years ਸੁਣਿਆ and I enjoyed it very much.
मेरा नाम चिराग है, ये मेरी वाइफ फोरम।
ਕਹਾਂ ਸੇ ਆਪ?
हम Sydney से हैं। हम गुजरात से हैं वैसे, मगर Sydney में रहते हैं और आज मान साहब के शो में आए हैं विद फैमिली।
ਹੂੰ
विद बच्चे, विद पेरेंट्स, और इतना एंजॉय कर रहे हैं, बता नहीं सकता मैं आपको। A legend for all generations. I think language का कोई बैरियर नहीं है यहाँ पे। आज हमने जो सुना है, we are highly impressed.
ਸਾਰਿਆਂ ਨੂੰ Sydney ਵਾਲੇ ਬਹੁਤ ਬਹੁਤ thank you ਤੁਹਾਡਾ ਪਿਆਰ ਲਈ। ਅਸੀਂ ਬਹੁਤ ਚਿਰ ਤੋਂ ਵੇਟ ਕਰ ਰਹੇ ਸੀ ਇਹ ਮਾਨ ਸਾਹਿਬ ਦੀ ਵੀ ਕਦੋਂ ਆਉਣਗੇ, ਕਦੋਂ ਸ਼ੋਅ ਦੇਖੀਏ। ਕਾਫੀ ਜਨਰੇਸ਼ਨਸ ਦਾ ਮਤਲਬ ਕਿ ਲਾ ਲਓ ਰਿਸਪੈਕਟ ਹੈ, ਬਹੁਤ ਪਿਆਰ ਆਉਣ ਨਾਲ। ਛੋਟੇ ਬੱਚੇ, ਬਜ਼ੁਰਗ ਸਭ, ਭੈਣਾਂ ਸਾਡੀਆਂ, ਮਾਵਾਂ ਸਭ ਇੰਜੋਏ ਕਰ ਰਹੀਆਂ ਨੇਗੀਆਂ ਤੇ ਬਹੁਤ ਵਧੀਆ ਸ਼ੋਅ ਜਾ ਰਿਹਾ। ਪੋਜ਼ਿਟਿਵ ਵਾਈਬ ਹੈ, ਮਜ਼ਾ ਆ ਰਿਹਾ ਪੂਰਾ। ਸਾਲਾਂ ਤੱਕ ਯਾਦ ਰੱਖਾਂਗੇ। ਨੈਕਸਟ ਸ਼ੋਅ ਦੀ ਸਾਨੂੰ ਵੇਟ ਆ। ਦੁਬਾਰੇ ਫਿਰ ਅਸੀਂ ਨੈਕਸਟ ਟਾਈਮ ਇਕੱਠੇ ਪ੍ਰੋਜੈਕਟ ਕਰ ਰਹੇ ਹਾਂਗੇ। ਸਾਡੇ ਗੁਪਤਾ ਸਾਹਿਬ ਨੇਗੇ, ਰਿਸਪੈਕਟਡ ਨੇ, ਸਾਡੇ ਅੰਕਲ ਜੀ ਨੇਗੇ ਤੇ ਹਮੇਸ਼ਾ ਇਹਨਾਂ ਦੀ ਸਪੋਰਟ ਰਹੀ ਹੈਗੀ।
ਇਹ ਪਿਆਰ ਹੈ ਜੀ Sydney ਦਾ, Sydney ਦਾ ਪਿਆਰ ਹੈ।
Sydney ਦਾ ਪਿਆਰ ਸਾਡੇ ਨਾਲ।
ਇੱਕ ਵੀ ਸਿੰਗਲ ਟਿਕਟ ਨਹੀਂ ਬਚੀ ਹੋਈ, ਲੋਕੀ ਮੁੜ ਮੁੜ ਕੇ ਜਾ ਰਹੇ ਨੇ ਟਿਕਟਾਂ ਵਾਸਤੇ।
ਹਾਂਜੀ, thank you so much Sydney.
Thank you.
ਤੇ thank you ਕਰਦੇ ਅਸੀਂ।
ਇਹ ਸਪੈਸ਼ਲ thank PTC ਦਾ ਵੀ ਹੈ, ਜਿਹੜੇ ਇੰਡੀਆ ਦੇ ਵੀ ਰਹਿ ਕੇ ਸਾਡੀ ਪੂਰੀ ਦਿਲ ਜਾਨ ਤੋਂ ਸਪੋਰਟ ਕਰ ਰਹੇ ਨੇਗੇ।
ਹਾਂਜੀ, ਸਾਡਾ ਹਾਂਜੀ, thank you so much PTC India team ਦਾ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਕਵਰੇਜ ਲਈ ਤੇ ਅੱਗੇ ਵੀ ਕਰਦੇ ਰਹਿੰਦੇ ਨੇ, ਹਮੇਸ਼ਾ ਸਾਨੂੰ ਸਪੋਰਟ ਕਰਦੇ ਨੇ।
Thank you very much PTC.
Thank you so much. ਅਸੀਂ ਦਿਲੋਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਤੇ ਹਮੇਸ਼ਾ ਰਵਾਂਗੇ। Thank you ਜੀ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ? ਕਿੱਥੇ ਕਿੱਥੇ ਸ਼ੋਅ ਹੋਏ ਹੈ, ਕਿੱਥੇ ਹੋਰ ਹੋਣ ਜਾ ਰਹੇ ਹੈ?
ਭਾਜੀ, ਪੂਰੀ ਸਾਲ ਡੇਢ ਸਾਲ ਦੀ ਮਿਹਨਤ ਤੋਂ ਬਾਅਦ ਜੋ ਰਿਸਪੌਂਸ ਮਿਲ ਰਿਹਾ, ਅਸੀਂ ਬਿਆਨ ਨਹੀਂ ਕਰ ਸਕਦੇ ਉਹ ਰਿਸਪੌਂਸ ਨੂੰ। ਆਕਲੈਂਡ ਤੋਂ ਸ਼ੁਰੂ ਹੋਇਆ ਜੀ ਯਾਰ Punjabi Australia New Zealand tour by Desi Rocks. Auckland sold out, Brisbane sold out, ਤੇ ਜੋ ਅੱਜ ਰਿਸਪੌਂਸ Sydney ਦੀ ਆਡੀਅੰਸ ਵੱਲੋਂ ਮਿਲਿਆ, ਇਨਕ੍ਰੈਡੀਬਲ, ਉਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਕੱਲ ਮੈਲਬਨ ਦਾ ਸ਼ੋਅ ਆ, ਉਹ ਵੀ ਸੋਲਡ ਆਊਟ, ਐਂਡ ਉਸ ਤੋਂ ਬਾਅਦ ਐਡੀਲੇਡ ਤੇ ਪਰਥ, ਉਹ ਵੀ ਸੋਲਡ ਆਊਟ ਹੋਣਗੇ। 6 ਦੇ 6 ਸ਼ੋਅ। ਇਸ ਸਾਲ ਦਾ ਪਹਿਲਾ ਟੂਰ, ਈਵਨ ਕਿ ਇਨ ਬਾਲੀਵੁੱਡ ਐਜ਼ ਵੈਲ, ਪੰਜਾਬੀ ਵੀ ਤੇ ਬਾਲੀਵੁੱਡ ਵੀ, ਜਿਹਦੇ ਸਾਰੇ ਸ਼ੋਅ ਸਕਸੈਸਫੁਲ, ਪੂਰੇ ਸੋਲਡ ਆਊਟ, ਤੇ ਪਤਾ ਨਹੀਂ ਕਿੰਨੇ ਕੁ ਲੋਕ ਡੋਰ ਤੋਂ ਮੁੜ ਕੇ ਜਾ ਰਹੇ ਨੇ ਵਾਪਸ।
ਭਾਜੀ, ਹਰ ਜਨਰੇਸ਼ਨ ਬੈਠੀ ਹੈ, ਹਰ ਉਮਰ ਦਾ ਲੋਕ ਇੱਥੇ ਬੈਠੇ ਹੈ, ਬੱਚੇ, ਬੁੱਢੇ, ਜਵਾਨ। ਜਿਹੜਾ ਇਹ ਮਾਹੌਲ ਹੈ, ਲੱਗਦਾ ਕਿ ਪੰਜਾਬ ਦਾ ਪੂਰਾ ਖਾੜੇ ਦਾ ਮਾਹੌਲ ਸਿਰਜਿਆ ਗਿਆ।
ਭਾਜੀ, ਇਹ ਗੁਰਦਾਸ ਮਾਨ ਸਾਹਿਬ ਨੂੰ ਪਿਆਰ ਕਰਨ ਵਾਲਿਆਂ ਦਾ ਰਿਸਪੌਂਸ ਆ ਜੀ ਸਾਰਾ, ਤਾਂ ਹੀ ਉਹਨਾਂ ਨੂੰ ਕਿਹਾ ਜਾਂਦਾ one legend for all generations. He is a one legend for all generations. ਹਰ ਇੱਕ ਬੱਚਾ, ਈਵਨ ਕਿ ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ, ਮੈਂ ਤੇ ਮੇਰੇ ਬੱਚੇ ਵੀ ਗੁਰਦਾਸ ਮਾਨ ਦੇ ਗੀਤ ਸੁਣਦੇ ਨੇ। ਪਹਿਲਾਂ ਤਿੰਨ ਕਿਹਾ ਜਾਂਦੀ, ਹੁਣ ਤਾਂ ਚਾਰ ਜਨਰੇਸ਼ਨਾਂ ਹੋ ਗਈਆਂ ਜਿਹੜੀਆਂ ਗੁਰਦਾਸ ਮਾਨ ਸਾਹਿਬ ਨੂੰ ਸੁਣਦੀਆਂ ਨੇ। ਤੁਸੀਂ ਦੇਖੋਗੇ ਅੱਜ ਹਰ ਇੱਕ ਏਜ ਗਰੁੱਪ ਇੱਥੇ ਪਹੁੰਚਿਆ ਹੋਇਆ, ਸਾਡੇ ਬਜ਼ੁਰਗ ਵੀ ਨੇ, ਮਾਵਾਂ, ਭੈਣਾਂ, ਬੱਚੇ ਵੀ, ਨਿੱਕੇ ਨਿੱਕੇ ਬੱਚੇ ਵੀ ਆ ਰਹੇ ਨੇ ਤੇ ਉਹ ਨੱਚ ਰਹੇ ਨੇ ਮਾਨ ਸਾਹਿਬ ਦੇ ਗੀਤਾਂ ਦੇ ਉੱਪਰ।
ਰਹਿਣ ਵਾਲੇ ਹੋ,
ਭਾਜੀ, ਮੇਰਾ ਨਾਮ ਸੂਰਜ ਹੈ। ਇੱਥੋਂ Sydney, ਮੈਂ ਰਾਊਜ਼ਲ ਤੋਂ ਰਹਿਣ ਵਾਲਾ ਜੀ।
ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ ਹੋ?
ਮੈਨੂੰ 21 ਸਾਲ ਹੋ ਗਏ ਜੀ।
21 ਸਾਲਾਂ 'ਚ ਕਦੇ ਐਂ ਲੱਗਿਆ ਸੀ ਪੰਜਾਬ ਸਿਰਜਿਆ ਗਿਆ ਜੋ ਮਾਹੌਲ ਅੱਜ ਬਣਿਆ?
ਨਹੀਂ ਜੀ, ਪਹਿਲੀ ਵਾਰੀ ਲੱਗ ਰਿਹਾ ਇਸ ਤਰ੍ਹਾਂ, ਪਰ ਬੜਾ ਮਜ਼ਾ ਆ ਰਿਹਾ।
ਇੱਕ ਝਲਕ ਵਿਖ ਰਹੀ ਨਾ ਪੰਜਾਬ ਦੇ ਖਾੜੇ ਦੀ।
ਬਾ ਕਮਾਲ ਹੈ। ਹਾਂਜੀ ਹਾਂਜੀ
ਸ਼ਾਇਦ ਤੁਸੀਂ ਨਹੀਂ ਦੇਖਿਆ ਹੋਣਾ, ਜਦੋਂ ਪਿੰਡਾਂ 'ਚ ਕੋਈ ਵਿਆਹ ਸ਼ਾਦੀ ਹੁੰਦਾ ਸੀ, ਮੇਲਾ ਹੁੰਦਾ ਸੀ, ਉਹ ਮਾਹੌਲ ਅੱਜ ਇੱਕ ਮੇਲੇ ਦਾ ਮਾਹੌਲ ਹੈ ਇੱਥੇ।
ਹਾਂਜੀ ਹਾਂਜੀ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਮੇਲੇ ਵਾਲਾ ਹੀ ਮਾਹੌਲ ਅੱਜ, ਬਹੁਤ ਮਜ਼ਾ ਆ ਰਿਹਾ, ਬਹੁਤ ਇੰਜੋਏ ਕਰ ਰਹੇ ਹਾਂ।
ਤੇ ਬਿਲਕੁਲ ਹਰ ਉਮਰ, ਹਰ ਵਰਗ ਦੇ ਲੋਕ ਅੱਜ Sydney 'ਚ ਗੁਰਦਾਸ ਮਾਨ ਸਾਹਿਬ ਦੇ ਗੀਤਾਂ ਦਾ, ਪੰਜਾਬੀ ਲੋਕ ਗਾਇਕੀ ਦਾ ਲੁਤਫ ਲੈ ਰਹੇ ਹੈ ਔਰ ਇੰਜ ਲੱਗਦਾ ਜਿਵੇਂ Sydney 'ਚ ਅੱਜ ਮਿੰਨੀ ਪੰਜਾਬ ਸਿਰਜਿਆ ਗਿਆ ਹੋਵੇ। Ninder Singh Moga, PTC news, Sydney.